ਮੈਂ ਸੁਰੱਖਿਆ ਦਾ ਜ਼ਿਕਰ ਕਰਾਂ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚੋਂ 8000 ਤੋਂ ਵੱਧ VVIPs ਨੇ ਜਿਹੜੇ ਉਹ ਸ਼੍ਰੀ ayodhya ਜੀ ਪਹੁੰਚ ਰਹੇ ਨੇ। ਚੱਪੇ ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ। ਮੁਲਾਜ਼ਮ ਜਿਹੜੇ ਨੇ ਕੈਮਰੇ ਲਗਾ ਕੇ ਇੱਥੋਂ ਨੀਚੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕੰਟਰੋਲ ਰੂਮ ਜਿਹੜਾ ਸਥਾਪਿਤ ਕੀਤਾ ਗਿਆ। ਤਮਾਮ ayodhya ਦੇ ਚੱਪੇ ਚੱਪੇ ਤੇ ਨਜ਼ਰ ਆ ਜਿਹੜੀ ਉਹ ਰਹਿਣ ਵਾਲੀ ਹੈ। ਛੁਪੀ ਹੋਈ ਅੱਖ, ਤੀਜੀ ਅੱਖ ਹੁਣ UP Police ਦੀ ਤੁਹਾਡੇ ਤੇ ਰਹਿਣ ਵਾਲੀ ਹੈ। ਜਿੱਥੇ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਪਹੁੰਚ ਰਹੇ ਨੇ, ਉੱਥੋਂ ਹੀ ਦੇਸ਼ ਵਿਦੇਸ਼ ਤੋਂ ਵੱਡੇ ਪੱਧਰ ਤੇ VVIPs ਦਾ ਆਉਣਾ ਹੋਊਗਾ। ਇਹ ਬਹੁਤ ਹੀ ਭੀੜ ਭੜੱਕੇ ਵਾਲਾ ਇਲਾਕਾ, ਜਿਸ ਤੇ ਪੁਲਿਸ ਦੀ ਹੁਣ ਤਿਰਛੀ ਨਜ਼ਰ ਰਹੂਗੀ। ਰਾਮ ਜਨਮ ਭੂਮੀ ਦੇ ਵਿੱਚ ਮੌਜੂਦ ਆ ਤੇ ਸੁਰੱਖਿਆ ਕਿੰਨੀ ਲਾਜ਼ਮੀ ਹੈ, ਕਿਉਂਕਿ ਅਗਰ ਮੈਂ ਸੁਰੱਖਿਆ ਦਾ ਜ਼ਿਕਰ ਕਰਾਂ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚੋਂ 8000 ਤੋਂ ਵੱਧ VVIPs ਨੇ ਜਿਹੜੇ ਉਹ ਸ਼੍ਰੀ ayodhya ਜੀ ਪਹੁੰਚ ਰਹੇ ਨੇ, ਤਾਂ ਉਹਨਾਂ ਦੀ ਸੁਰੱਖਿਆ ਚਾਰ ਚੌਵਿੰਦ ਰਵੇ, ਕਿਉਂਕਿ ਦੇਖਿਆ ਜਾਵੇ ਤਾਂ ਵੱਡੇ ਪੱਧਰ ਤੇ ਸਿਕਿਉਰਿਟੀ ਨੂੰ ਲੈ ਕੇ ਖਦਸ਼ਾ ਜਤਾਇਆ ਜਾ ਰਿਹਾ ਸੀ। ਜਿੱਥੇ ATS ਦੇ ਜਵਾਨ ਧਰਤੀ ਤੇ ਮੌਜੂਦ ਨੇ, ਤਾਂ ਹੁਣ UP Police ਦਾ ਵੱਡਾ ਦੇਖ ਸਕਦੇ ਹੋ ਚੱਪੇ ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ। ਉਹ ਦੇਖੋ ਮੁਲਾਜ਼ਮ ਜਿਹੜੇ ਨੇ ਕੈਮਰੇ ਲਗਾ ਕੇ ਇੱਥੋਂ ਨੀਚੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕੰਟਰੋਲ ਰੂਮ ਜਿਹੜਾ ਸਥਾਪਿਤ ਕੀਤਾ ਗਿਆ। ਤਾਂ ਦੇਖੋ ਤਮਾਮ ayodhya ਦੇ ਚੱਪੇ ਚੱਪੇ ਤੇ ਨਜ਼ਰ ਆ ਜਿਹੜੀ ਉਹ ਰਹਿਣ ਵਾਲੀ ਹੈ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ UP Police ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਵੱਡਾ ਕਦਮ ਚੁੱਕਿਆ ਗਿਆ ਹੈ। ਚੱਪੇ ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ। CCTV, ਛੁਪੀ ਹੋਈ ਅੱਖ, ਤੀਜੀ ਅੱਖ ਹੁਣ UP Police ਦੀ ਤੁਹਾਡੇ ਤੇ ਰਹਿਣ ਵਾਲੀ ਹੈ। ਅਗਰ ਕੋਈ ਗਲਤ ਅਨਸਰ ਕੋਈ ਕੰਮ ਕਰਦਾ ਹੈ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। CCTV ਜਿਹੜੇ ਨੇ ਕੈਮਰੇ ਨੇ ਉਹ ayodhya ਦੇ ਚੱਪੇ ਚੱਪੇ ਤੇ ਲਗਾ ਦਿੱਤੇ ਗਏ ਨੇ। ਤਾਂ ਹੁਣ ਸੁਰੱਖਿਆ ਹੋਰ ਕਰੜੀ ਕਰ ਦਿੱਤੀ ਗਈ ਹੈ। UP Police ਅਤੇ ਸੁਰੱਖਿਆ ਏਜੰਸੀਆਂ ਦੇ ਅੱਖ ਤੋਂ ਹੁਣ ਕੋਈ ਨਹੀਂ ਬਚ ਸਕਦਾ। ਵੱਡੀ ਕਾਰਵਾਈ ਕਹੀ ਜਾ ਸਕਦੀ ਹੈ। ਦੇਖੋ ਲਤਾ ਮੰਗੇਸ਼ਕਰ ਚੌਂਕ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੰਟਰੋਲ ਰੂਮ ਸਥਾਪਿਤ ਹੈ। ਦੇਖ ਸਕਦੇ ਹੋ ਪੁਲਿਸ ਚੌਂਕੀ ਨਿਆਘਾਟ ਕੋਤਵਾਲੀ ayodhya ਇੱਥੋਂ ਆਪਰੇਟ ਹੁੰਦਾ, ਤਾਂ ਬਿਲਕੁਲ ਉਹਦੇ ਸਾਹਮਣੇ ਵੱਡੇ ਪੱਧਰ ਤੇ CCTV footage. ਉਸ ਤੋਂ ਬਾਅਦ ਅੱਗੇ ਤਾਂ ਹੁਣ ਚੱਪੇ ਚੱਪੇ ਤੇ ਜਿੱਥੇ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਪਹੁੰਚ ਰਹੇ ਨੇ, ਉੱਥੋਂ ਹੀ ਦੇਸ਼ ਵਿਦੇਸ਼ ਤੋਂ ਵੱਡੇ ਪੱਧਰ ਤੇ VVIPs ਦਾ ਆਉਣਾ ਹੋਊਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੁੱਖ ਮੰਤਰੀ ਯੋਗੀ ਤੇ ਉਸ ਦੇ ਨਾਲ ਤਮਾਮ ਦੇਸ਼ ਦੇ ਵੱਡੇ ਲੋਕ ਜਿਹੜੇ ਨੇ ਉਹ ਇਸ ਬੇਹੱਦ ਇਤਿਹਾਸਿਕ ਪਲ ਦਾ ਗਵਾਹ ਬਣਨਗੇ।
ਤਾਂ ਇਹਨਾਂ VVIP ਦੀ ਸੁਰੱਖਿਆ ਨੂੰ ਲੈ ਕੇ ਕਿਤੇ ਵੀ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਚੂਕ ਨਹੀਂ ਛੱਡੀ ਜਾ ਰਹੀ ਹੈ। ਵੱਡੇ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਹੁਣ CCTV ਫੁੱਟ ਜਿਹੜੀ ਆ ਉਹ ਤਿਰਛੀ ਨਜ਼ਰ UP Police ਦੀ ਰਹਿਣ ਵਾਲੀ ਆ। ਕੈਮਰੇ ayodhya ਦੇ ਚੱਪੇ ਚੱਪੇ ਤੇ ਲਗਾ ਦਿੱਤੇ ਗਏ ਨੇ। ਤਾਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਲਤਾ ਮੰਗੇਸ਼ਕਰ ਚੌਂਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂ ਲੋਕ ਆ ਕੇ ਆਉਂਦੇ ਨੇ। ਤਾਂ ਇਹ ਬਹੁਤ ਹੀ ਭੀੜ ਭੜੱਕੇ ਵਾਲਾ ਇਲਾਕਾ ਜਿਸ ਤੇ ਪੁਲਿਸ ਦੀ ਹੁਣ ਤਿਰਛੀ ਨਜ਼ਰ ਰਹੂਗੀ। ਤਾਂ ਹੁਣ ਸੁਰੱਖਿਆ ਦੇ ਮੱਦੇਨਜ਼ਰ ਵੱਡਾ ਕਦਮ ਚੁੱਕਿਆ ਗਿਆ ਹੈ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਕੀਤੀ ਜਾ ਸਕਦੀ। ਕੈਮਰਾਮੈਨ ਅਭਿਸ਼ੇਕ ਨਾਲ ਗਗਨ ਸ਼ੁਕਲਾ, daily post Punjabi.